ਅਕਾਲ ਤਖਤ ਸਾਹਿਬ ਉਹ ਪਾਵਨ ਸਥਾਨ ਹੈ ਜੋ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਦਰ ਹੈ। ਇੱਥੇ ਜਿਹੜਾ ਆ ਕੇ ਨਿਵ ਜਾਂਦਾ ਹੈ, ਝੁਕ ਜਾਂਦਾ ਹੈ, ਚਾਹੇ ਉਹ ਵੱਡੇ ਤੋਂ ਵੱਡਾ ਹੋਵੇ ਤੇ ਚਾਹੇ ਛੋਟੇ ਤੋਂ ਛੋਟਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਰਹਿਮਤ ਨਾਲ ਨਵਾਜ਼ਦੇ ਹੈ। ਕੋਈ ਜਿੰਨਾ ਛੋਟਾ ਹੁੰਦਾ ਇੱਥੇ ਆ ਕੇ, ਓਨਾ ਵੱਡਾ ਹੋ ਕੇ ਸੰਸਾਰ ਤੇ ਜਾਂਦਾ ਹੈ। ਇਹ ਗੱਲ ਇੱਕ ਚੇਤੇ ਰੱਖਣੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਅਸਥਾਨ ਦੇ ਉੱਤੇ ਤਲਬ ਕੀਤਾ ਗਿਆ ਸੀ। ਉਹਦੀ ਸਰਕਾਰ ਨੇ, ਜਿਹਨੂੰ ਖਾਲਸਾ ਸਰਕਾਰ ਕਿਹਾ ਜਾਂਦਾ ਸੀ, ਕੋਈ ਪੰਥਕ ਹਿੱਤਾਂ ਦਾ ਨੁਕਸਾਨ ਨਹੀਂ ਸੀ ਕੀਤਾ। ਸਿਰਫ ਉਹਦੀਆਂ ਵਿਅਕਤੀਗਤ ਗਲਤੀਆਂ ਸੀ ਜਿਸ ਕਾਰਨ ਉਹਨੂੰ ਇੱਥੇ ਬੁਲਾਇਆ ਗਿਆ ਤੇ ਇੱਥੇ ਬੁਲਾ ਕੇ ਉਸ ਨੂੰ ਤਨਖਾਹ ਲਾਈ ਗਈ। ਸਿੱਖ ਖਾਲਸਾ ਰਾਜ ਤੇ ਮਾਣ ਇਸ ਕਰਕੇ ਨਹੀਂ ਕਰਦਾ ਕਿ ਉਹਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਦੇ ਨਾਲ ਮੜ੍ਹਿਆ। ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਨਾ ਮੜ੍ਹਿਆ ਹੁੰਦਾ, ਫਿਰ ਵੀ ਇਹਦੀ ਅਹਿਮੀਅਤ ਕੋਈ ਘੱਟ ਨਹੀਂ ਸੀ ਹੋਣੀ। ਇਸ ਕਰਕੇ ਖਾਲਸਾ ਰਾਜ ਦੇ ਉੱਤੇ ਸਿੱਖ ਫਖਰ ਕਰਦਾ ਹੈ, ਕਿਉਂਕਿ ਉਸ ਦੇ ਰਾਜ ਦੇ ਵਿੱਚ ਨਾ ਸਿਰਫ ਸਿੱਖਾਂ ਬਲਕਿ ਹਿੰਦੂਆਂ, ਮੁਸਲਮਾਨਾਂ ਔਰ ਹਰ ਪ੍ਰਕਾਰ ਦੇ ਫਿਰਕੇ ਦੇ ਅਧਿਕਾਰਾਂ ਦਾ ਜਿਹੜਾ ਸੀ ਉਹ ਮਾਣ ਕੀਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਕੋਲ ਇੱਕ ਵਿਧਾਨ ਹੈ, ਕਿਸੇ ਕੌਮ ਕੋਲ ਇਹ ਵਿਧਾਨ ਨਹੀਂ ਹੈ ਕਿ ਵੱਡੇ ਤੋਂ ਵੱਡੀ ਗਲਤੀ ਕਰਦਾ ਹੈ ਤੇ ਉਸ ਨੂੰ ਇਸ ਸਥਾਨ ਦੇ ਉੱਤੇ ਬੁਲਾ ਕੇ ਕਿਹਾ ਜਾਂਦਾ ਹੈ ਕਿ ਤੂੰ ਗਲਤੀ ਕੀਤੀ ਹੈ, ਤੇ ਉਹ ਆਪਣੀ ਗਲਤੀ ਦਾ ਇਜ਼ਹਾਰ ਕਰਦਾ ਹੈ। ਦੁਨੀਆ ਦੇ ਕਿਸੇ ਕੌਮ ਕੋਲ, ਕਿਸੇ ਮਜ਼ਹਬ ਕੋਲ ਇਸ ਵਰਗਾ ਪ੍ਰਬੰਧ ਨਹੀਂ ਹੈ। ਪਿੱਛੇ ਜਿਹੇ ਸਾਰੇ ਧਰਮਾਂ ਦੇ ਆਗੂ ਆਏ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਹੈ, ਪਰ ਇੱਥੇ ਵੱਡੇ ਤੋਂ ਵੱਡਾ ਆਗੂ ਵੀ ਗਲਤੀ ਕਰੇ ਤੇ ਉਸ ਨੂੰ ਬੁਲਾ ਕੇ ਉਹਦੀ ਜਵਾਬ ਤਲਬੀ ਜਿਹੜੀ ਹੈ ਉਹ ਹੁੰਦੀ ਹੈ, ਚਾਹੇ ਉਹ ਗਿਆਨੀ ਜੈਲ ਸਿੰਘ ਸੀ, ਚਾਹੇ ਸੁਰਜੀਤ ਸਿੰਘ ਬਰਨਾਲਾ, ਚਾਹੇ ਬੂਟਾ ਸਿੰਘ। ਉਹ ਬੜੇ ਖੁਸ਼ ਹੋਏ, ਕਹਿੰਦੇ ਕਾਸ਼ ਇਹ ਸਿਸਟਮ ਸਾਡੀਆਂ ਕੌਮਾਂ ਦੇ ਵਿੱਚ ਵੀ ਹੁੰਦਾ। ਅਸੀਂ ਉਹਨੂੰ ਕੀ ਦੱਸੀਏ ਕਿ ਸਾਡੇ ਤਾਂ ਇਸ ਸਿਸਟਮ ਨੂੰ ਜਿਹੜਾ ਹੈ ਉਹ ਖਤਮ ਕਰਨ ਵਾਲੇ ਪਾਸੇ ਤੁਰੇ ਹੋਏ ਆ। ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਆਉਂਦੀਆਂ ਨੇ ਕਿ ਇਹ ਪੁਜਾਰੀ ਹੈ ਜੀ, ਇਹ ਐਂ ਕਰਦੇ ਆ ਜੀ, ਵਾਹ ਕਰਦੇ ਆ ਜੀ, ਉਹ ਕਰਦੇ ਆ ਜੀ। ਪਰ ਮੈਂ ਸਮਝਦਾ ਕਿ ਇਹ ਜਿਹੜਾ ਵਿਧਾਨ ਹੈ ਅੱਜ ਜਿਸ ਨੂੰ ਅਮਲ 'ਚ ਲਿਆਂਦਾ ਗਿਆ, ਇਹ ਕੋਈ ਨਵਾਂ ਨਹੀਂ ਹੈ। ਇਹ ਗੁਰੂ ਸਾਹਿਬਾਨ ਨੇ ਈਜਾਦ ਕੀਤਾ ਹੈ, ਗੁਰੂ ਹਰਗੋਬਿੰਦ ਸਾਹਿਬ ਨੇ ਤਖਤ ਬਣਾਇਆ ਹੈ। ਇਹ ਗੁਰਦੁਆਰਾ ਨਹੀਂ ਹੈ, ਇਹ ਸੰਕਲਪ ਹੈ, ਇਹ ਇਮਾਰਤ ਨਹੀਂ ਹੈ, ਇਹ ਸਿਧਾਂਤ ਹੈ।
ਇੱਥੇ ਕੋਈ ਵੀ ਹੋਵੇ, ਚਾਹੇ ਤੇ ਸੇਵਾ ਨਿਭਾ ਕੇ ਜਾਣ ਵਾਲਾ ਕੋਈ ਜਥੇਦਾਰ ਹੀ ਕਿਉਂ ਨਾ ਹੋਵੇ, ਉਹਨੂੰ ਵੀ ਇੱਥੋਂ ਜਿਹੜਾ ਹੈ ਉਹ ਸਖਤ ਫੈਸਲਾ ਸੁਣਾਇਆ ਗਿਆ। ਇਹ ਸਾਡੀ ਰਵਾਇਤ ਹੈ, ਸਾਨੂੰ ਮਾਣ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਸਾਨੂੰ ਚਾਹੀਦਾ ਹੈ ਔਰ ਇਹੋ ਜਿਹਾ ਚਾਹੀਦਾ ਹੈ ਜਿਹੜਾ ਸਿੱਖਾਂ ਦੇ ਰਾਜਸੀ ਹਿੱਤਾਂ ਦੀ ਪੂਰਤੀ ਕਰੇ। ਇੱਕ ਕਹਾਵਤ ਹੈ ਨਾ, ਕਹਿੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਤੇ ਜੇ ਸਾਡੇ ਹਿੱਤਾਂ ਦੀ ਪੂਰਤੀ ਨਹੀਂ ਕਰਦਾ ਤੇ ਫਿਰ ਜੇ ਸਿੱਖ ਨਿਰਾਸ਼ ਹੀ ਹੁੰਦਾ ਹੈ ਤੇ ਫਿਰ ਇਹਦੀ ਜਿਹੜੀ ਹੋਂਦ ਹੈ ਉਹ ਸਿੱਖਾਂ ਵੱਲੋਂ ਅਣਗੌਲੀ ਕਰ ਦਿੱਤੀ ਜਾਂਦੀ ਹੈ। ਜਿਵੇਂ ਪਿਛਲੇ ਸਾਲਾਂ ਦੌਰਾਨ ਦੇਖਦੇ ਹਾਂ ਅਸੀਂ ਕਿ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਜਿਹੜਾ ਸੀ ਉਹ ਅਣਗੌਲਿਆ ਕੀਤਾ। ਪਰ ਮੈਂ ਇੱਕ ਗੱਲ ਕਹਿ ਦਿਆਂ, ਸਿੰਘ ਸਾਹਿਬਾਨ ਚਾਹੇ ਉਹ ਪਟਨਾ ਸਾਹਿਬ ਦੇ ਨੇ, ਚਾਹੇ ਹਜ਼ੂਰ ਸਾਹਿਬ ਦੇ ਜਿਹੜੇ ਅੱਜ ਨਹੀਂ ਵੀ ਆਏ, ਤੇ ਚਾਹੇ ਪੰਜਾਬ ਦੇ ਤਖਤਾਂ ਦੇ ਸਿੰਘ ਸਾਹਿਬਾਨ, ਦਿਲ ਦੀਆਂ ਗਹਿਰਾਈਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਇਹ ਕਬੂਲ ਕਰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨਹੀਂ ਹਾਂ। ਵਿਅਕਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਜਾਂਦੇ ਨੇ, ਜਾਂਦੇ ਰਹਿੰਦੇ ਨੇ, ਬੰਦਿਆਂ ਕਰਕੇ ਸੰਸਥਾਵਾਂ ਹੁੰਦੀਆਂ। ਸ੍ਰੀ ਅਕਾਲ ਤਖਤ ਸਾਹਿਬ 50 ਅਕਾਲੀ ਦਲ ਬਣਾ ਸਕਦਾ ਹੈ, ਪਰ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਕਰ ਸਕਦਾ। ਇਹ ਗੱਲ ਚੇਤੇ ਰੱਖਣੀ ਹੈ ਅਸੀਂ। ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ। ਦੂਸਰੇ ਨੰਬਰ ਤੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਵੀ ਸੰਸਥਾ ਹੈ, ਚਾਹੇ ਉਹ ਸੰਪਰਦਾਵਾਂ ਨੇ, ਟਕਸਾਲਾਂ ਨੇ, ਚਾਹੇ ਉਹ ਸਿੰਘ ਸਭਾਵਾਂ ਨੇ, ਚਾਹੇ ਉਹ ਗੁਰਦੁਆਰਾ ਕਮੇਟੀਆਂ ਨੇ, ਚਾਹੇ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਟਨਾ ਸਾਹਿਬ ਬੋਰਡ ਜਾਂ ਹਜ਼ੂਰ ਸਾਹਿਬ ਬੋਰਡ, ਜਿਨ੍ਹਾਂ ਦਾ ਪ੍ਰਬੰਧ ਵੱਖਰੀ ਤਰ੍ਹਾਂ ਦਾ ਹੋ ਗਿਆ, ਪਰ ਇਹਦੇ ਬਾਵਜੂਦ ਉਹ ਸਾਡੇ ਨੇ, ਹਰ ਸਿੱਖ ਦੇ ਨੇ। ਪਰ ਇੱਕ ਗੱਲ ਮੈਂ ਇਹ ਵੀ ਕਹਿ ਦਾਂ, ਕੋਈ ਅਤਕਥਨੀ ਨਹੀਂ ਹੈ, ਜਿਹੜਾ ਸਿੱਖ ਹੈ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਰੱਖਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਉਹਦਾ ਨਿਸ਼ਚੈ ਹੈ, ਚਾਹੇ ਉਹ ਕਿਤੇ ਵੀ ਫਿਰਦਾ ਹੈ, ਕਿਤੇ ਵੀ ਬੈਠਾ ਹੈ, ਉਹ ਅਕਾਲੀ ਹੈ, ਉਹ ਅਕਾਲੀ ਹੈ। ਤੇ ਐਸੇ ਯੋਧੇ, ਐਸੇ ਸੂਰਬੀਰ, ਐਸੇ ਨਿਰਧੜਕ ਅਕਾਲੀਆਂ ਦੀ ਲੋੜ ਹੈ ਜਿਹੜੇ ਪੰਥ ਦੀ ਪਹਿਰੇਦਾਰੀ ਕਰ ਸਕਣ, ਕਿਉਂਕਿ ਸਾਨੂੰ ਚੌਤਰਫੋਂ ਘੇਰਿਆ ਜਾ ਰਿਹਾ, ਸਾਡੀਆਂ ਸੰਸਥਾਵਾਂ ਦਾ ਗਲਾ ਘੁੱਟਿਆ ਜਾ ਰਿਹਾ, ਸਾਡੀ ਆਵਾਜ਼ ਨੂੰ ਧੀਮੀ ਕਰ ਦਿੱਤਾ ਗਿਆ, ਇਸ ਕਰਕੇ ਕਿਉਂਕਿ ਸਾਡੇ ਵਿੱਚ ਏਕਤਾ ਇਤਫਾਕ ਨਹੀਂ ਰਿਹਾ, ਸਾਡੀ ਰਾਜਸੀ ਸ਼ਕਤੀ ਨੂੰ ਚੂਰ ਕਰ ਦਿੱਤਾ ਗਿਆ। ਇਸ ਲਈ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮੈਂ ਫੇਰ ਕਹਿ ਦਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਤੇ ਕੋਈ ਬਾਹਰੀ ਦਬਾਅ ਨਹੀਂ ਹੈ ਤੇ ਦਬਾਅ ਮੰਨਣਾ ਗੁਨਾਹ ਹੁੰਦਾ ਹੈ। ਸਿਰਫ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਜੋ ਵਰਤਾਰਾ ਇੱਥੇ ਵਰਤਿਆ ਉਹਨੂੰ ਦੇਖ ਕੇ ਪੰਜ ਸਿੰਘ ਸਾਹਿਬਾਨ ਨੇ ਸਰਬਸੰਮਤੀ ਨਾਲ ਕੁਝ ਫੈਸਲੇ ਕੀਤੇ ਨੇ। ਔਰ